ਕੁਲਦੀਪ ਕੁਮਾਰ ਜੀ, ਕਿੱਦਾਂ ਦੇਖੀਏ, ਇੱਕ ਵੱਡਾ ਇਤਿਹਾਸਿਕ ਫੈਸਲਾ ਇਸ ਨੂੰ ਮੰਨਿਆ ਜਾ ਰਿਹਾ ਹੈ। ਸੁਪਰੀਮ ਕੋਰਟ ਨੇ ਫੈਸਲਾ ਕਿਤੇ ਨਾ ਕਿਤੇ ਤੁਹਾਡੇ ਹੱਕ 'ਚ ਸੁਣਾਤਾ।
बिल्कुल, ये ऐतिहासिक फैसला है, सच्चाई की जीत हुई है। आप लोगों ने जिस तरह से ये उठाया था कि किस तरह से धांधली की गई है ANIL MASIH जी द्वारा, वोटें खराब की गई हैं, आज कहीं ना कहीं वो सच्चाई की जीत हुई है।
ਪਰ 8 ਵੋਟਾਂ ਜਿਹੜੀਆਂ ਕੈਂਸਲ ਹੋਈਆਂ ਸੀਗੀਆਂ, ਅੱਜ ਉਹਨਾਂ ਵੋਟਾਂ ਦੀ ਖੁਦ ਸੀਜੀਆਈ ਨੇ ਜਿਹੜੀ ਜਾਂਚ ਕੀਤੀ, ਵੀਡੀਓ ਦੀ ਜਾਂਚ ਕੀਤੀ। ANIL MASIH ਦੇ ਉੱਤੇ ਲੱਗਦਾ ਕਿ ਅੱਗੇ ਉਹਨਾਂ ਨੇ ਕਾਰਵਾਈ ਹੋ ਸਕਦੀ?
हाँ, उनके खिलाफ सख्त से सख्त कार्रवाई होनी चाहिए, क्योंकि उन्होंने लोकतंत्र की हत्या करने की कोशिश की है।
ਪਰ ਉਸ ਦਿਨ ਅੱਖਾਂ 'ਚ ਹੰਝੂ ਸੀਗੇ, ਅੱਖਾਂ ਨਮ ਸੀਗੀਆਂ, ਅੱਜ ਖੁਸ਼ੀ ਨਾਲ ਨਮ ਨੇ, ਉਸ ਦਿਨ ਦੁੱਖ ਨਾਲ ਨਮ ਸੀਗੀ।
बिल्कुल, उस टाइम सरेआम आपने देखा कि जैसे किस तरह से लोकतंत्र की हत्या हो रही थी, तो थोड़ा भावुक हो गया था और मुझे कहीं ना कहीं विश्वास था कि माननीय अदालत से हमें जरूर न्याय मिलेगा।
ਮੈਨੂੰ ਲੱਗਦਾ ਕਿ ਹੁਣ ਅੱਗੇ ਹੋਰ ਜਿਸ ਤਰੀਕੇ ANIL MASIH ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ, ਕਿਉਂਕਿ ਇੱਕ ਵੱਡਾ ਸਵਾਲ ਇਸ ਕਾਰਵਾਈ ਨਹੀਂ ਹੋ
उन पे जरूर कार्रवाई होनी चाहिए, जरूर सख्त से सख्त कार्रवाई होनी चाहिए।
ਠੀਕ ਹੈ, ਸਿੱਧੇ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਾਰਵਾਈ ਜਿਹੜੀ ਹੈ ਉਹ ANIL MASIH ਦੇ ਉੱਤੇ ਹੋਣੀ ਚਾਹੀਦੀ ਹੈ। ਔਰ ਇੱਧਰ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਸੈਲੀਬ੍ਰੇਸ਼ਨ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਪਹਿਲਾਂ ਮੂੰਹ ਮਿੱਠਾ ਜਿਹੜਾ ਹੈ ਕੁਲਦੀਪ ਕੁਮਾਰ ਦਾ ਕਰਾਇਆ ਗਿਆ, ਹੁਣ ਇੱਥੇ ਹੁਣ ਜਿਹੜਾ ਹੈ ਸੈਲੀਬ੍ਰੇਸ਼ਨ ਜਿਹੜੀਆਂ ਨੇ ਉਹ ਚੱਲ ਰਹੀਆਂ।